ਮੈਂ ਚਾਹੁੰਦਾ ਕਿ ਹੱਸ ਖੇਡ ਕੇ ਜ਼ਿੰਦਗੀ ਵੀ ਕਟੇ ਔਰ ਨਫ਼ਰਤਾਂ ਦੁਨੀਆ ਚੋਂ ਖਤਮ ਹੋਣ, ਔਰ ਸਾਡਾ ਪੰਜਾਬ ਤਾਂ ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਉਪਾਸ਼ਕ ਹੈ, ਵਿਚਾਰਕ ਹੈ, ਤਾਂ ਸਾਡੇ ਤਾਂ ਅਸੀਂ ਤਾਂ ਸਾਰੀ ਦੁਨੀਆ ਦਾ ਭਲਾ ਮੰਗਣ ਵਾਲੇ ਬੰਦੇ ਹਾਂ। ਤੇ ਤਰੱਕੀਆਂ ਕਰੀਏ, ਪੜ੍ਹਾਈਆਂ ਕਰੀਏ, ਸਾਡੇ ਬੱਚੇ ਬਹੁਤ ਉੱਚੀਆਂ ਪਦਵੀਆਂ ਤੇ ਜਾਣ, ਜਿੱਥੇ ਜਾਣ ਉਹ ਮਾਣ ਨਾਲ ਕਹਿਣ ਕਿ ਅਸੀਂ ਪੰਜਾਬ 'ਚ ਪੜ੍ਹੇ ਹੋਏ ਹਾਂ, ਔਰ ਮਾਣ ਨਾਲ ਕਹਿਣ ਅਸੀਂ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਪੜ੍ਹੇ ਹੋਏ ਹਾਂ। ਇਹ ਮਾਣ। ਸੋ ਇਹ ਇਹਦੇ ਵਾਸਤੇ ਸਾਨੂੰ, ਕਿਉਂਕਿ being a custodian, being a chief minister of Punjab, ਮੇਰਾ ਫਰਜ਼ ਬਣਦਾ ਕਿ ਮੈਂ ਸਮੇਂ-ਸਮੇਂ ਤੇ education, higher education, technical education ਦੀ ਮਿਨਿਸਟਰੀ ਜਾਂ ਅਫਸਰਾਂ ਨਾਲ ਬਾਇਓਡਾਟਾ ਮੈਂ ਲੈਂਦਾ ਰਵਾਂ ਕਿ ਕੀ ਹੋ ਰਿਹਾ ਹੈ, ਕੀ ਕਮੀਆਂ ਨੇ, ਹੋਰ ਕਿੱਥੇ ਬਜਟ ਚਾਹੀਦਾ। ਆਉਣ ਵਾਲੇ ਦਿਨਾਂ 'ਚ ਬਜਟ ਆਊਗਾ, ਐਜੂਕੇਸ਼ਨ ਦਾ ਬਜਟ। ਪਹਿਲਾਂ ਦਿੱਲੀ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਜੀ ਨੇ ਸਭ ਤੋਂ ਪਹਿਲਾ ਸੂਬਾ, ਹਾਲਾਂਕਿ ਸੂਬਾ ਪੂਰਾ ਨਹੀਂ ਸੀ ਦਿੱਲੀ, ਪਰ ਛੱਬੀ ਤੋਂ ਸਤਾਈ ਪਰਸੈਂਟ ਦਾ ਜਿਹੜਾ ਬਜਟ ਸਿਰਫ ਐਜੂਕੇਸ਼ਨ ਦਾ ਰੱਖਿਆ ਸੀ। ਨਹੀਂ ਤਾਂ ਆਪਣੇ ਦੇਸ਼ ਦਾ ਬਜਟ ਜਿਹੜਾ ਉਹਦੇ ਚ ਇੱਕ ਜਾਂ ਦੋ ਪਰਸੈਂਟ ਐਜੂਕੇਸ਼ਨ ਤੇ ਹੁੰਦਾ, ਜਦਕਿ ਸਭ ਤੋਂ ਵੱਧ ਐਜੂਕੇਸ਼ਨ ਤੇ ਹੋਣਾ ਚਾਹੀਦਾ। ਇਹ ਨੀਂਹ ਵਾਲੀ ਇੱਟ ਹੈ। ਨੀਂਹ ਵਾਲੀ ਇੱਟ ਜਦੋਂ ਆਪਾਂ ਘਰ ਬਣਾਉਂਦੇ ਹਾਂ ਕੋਈ ਜਾਂ ਬਿਲਡਿੰਗ ਬਣਾਉਂਦੇ ਹਾਂ ਨਾ, ਭੱਠੇ ਵਾਲੇ ਕੋਲ ਜਾਂਦੇ ਹਾਂ ਤਾਂ ਉਹਨੂੰ ਕਹਿੰਦੇ ਹਾਂ ਭਾਵੇਂ ਦੋ ਰੁਪਈਏ ਵੱਧ ਲੈ ਲਈ, ਪਰ ਨੀਂਹ ਵਾਲੀ ਇੱਟ ਹੈ, ਇਹ ਦੋਮ ਜਾਂ ਸੋਮ ਨਹੀਂ ਦੇਣੀ, ਇਹ ਅੱਵਲ ਦੇਣੀ ਹੈ। ਅੱਵਲ ਮਤਲਬ ਪਹਿਲੇ ਨੰਬਰ ਵਾਲੀ ਇੱਟ, ਜਿਹੜੀ ਪੱਕੀ ਇੱਟ ਹੋਵੇ। ਸੋ ਤੁਹਾਡੇ ਕੋਲੇ ਇੱਟਾਂ ਜਿਹੜੀਆਂ ਆ ਰਹੀਆਂ ਨੇ, ਤੇ ਇਸੇ ਕਰਕੇ ਤੁਹਾਨੂੰ ਕੌਮ ਦੇ ਨਿਰਮਾਤਾ ਕਿਹਾ ਜਾਂਦਾ, ਨੇਸ਼ਨ ਬਿਲਡਰ, ਕਿ ਤੁਸੀਂ ਨੀਂਹ ਵਾਲੀਆਂ ਇੱਟਾਂ ਤਿਆਰ ਕਰਨੀਆਂ ਨੇ। ਜੇ ਤੁਹਾਡੇ ਵਾਲੀਆਂ ਇੱਟਾਂ ਤੇ ਉੱਤੇ ਬਿਲਡਿੰਗ ਬਣੂਗੀ ਨਾ, ਉਹ ਜ਼ਿਆਦਾ ਦੇਰ ਚੱਲੂਗੀ। ਤੁਸੀਂ ਜਦੋਂ ਬੇਸ ਵਧੀਆ ਬਣਾਇਆ ਹੋਊਗਾ ਕਿਸੇ ਵੀ ਚੀਜ਼ ਦਾ, ਉਹ ਕਹਿੰਦਾ, ਕਿਸੇ ਕਵੀ ਨੇ ਲਿਖਿਆ ਕਿ ਅੱਗ ਵੀ ਵਿੱਤੋਂ ਬਹੁਤੀ ਦਿੱਤੀ ਫੇਰ ਵੀ ਭਾਂਡੇ ਸਿੱਲੇ ਰਹੇ। ਅੱਗ ਵੀ ਵਿੱਤੋਂ ਬਹੁਤੀ ਦਿੱਤੀ ਫੇਰ ਵੀ ਭਾਂਡੇ ਸਿੱਲੇ ਰਹੇ, ਭਾਂਬੜ ਵਰਗੀ ਅੱਗ ਦੇ ਵਿੱਚ ਵੀ ਮਜ਼ਦੂਰ ਦੇ ਲੀੜੇ ਗਿੱਲੇ ਰਹੇ। ਦੋਸ਼ ਨਾ ਦੇਵੋ ਝੱਖੜਾਂ ਨੂੰ ਸਿਰ ਤੋਂ ਉੱਡੇ ਤੰਬੂਆਂ ਦਾ, ਰੱਸੇ ਠੀਕ ਨਹੀਂ ਬੰਨੇ ਹੋਣੇ ਜਾਂ ਫਿਰ ਕਿੱਲੇ ਢਿੱਲੇ ਰਹੇ। ਜਾਂ ਤਾਂ ਕਿੱਲੇ ਠੀਕ ਨਹੀਂ ਗੱਡੇ ਹੋਣੇ ਜਾਂ ਰੱਸੇ ਠੀਕ ਨਹੀਂ ਬੰਨੇ ਹੋਣੇ। ਸੋ ਕਿਸੇ ਨਾ ਕਿਤੇ ਜੇ ਤੰਬੂ, ਤੰਬੂਆਂ ਤੇ ਬਿਲਡਿੰਗਾਂ 'ਚ ਫਰਕ ਇਹੀ ਹੁੰਦਾ ਕਿ ਤੰਬੂ ਦੀ ਨੀਂਹ ਨਹੀਂ ਹੁੰਦੀ, ਉਹ ਛੇਤੀ ਉੱਡ ਜਾਂਦਾ ਤੂਫਾਨ 'ਚ, ਤੇ ਜਿਹੜੀ ਬਿਲਡਿੰਗ ਹੁੰਦੀ ਹੈ ਉਹਦੀ ਇੱਕ ਨੀਂਹ ਹੁੰਦੀ ਹੈ। ਆ ਜਿਹੜੇ ਤੁਸੀਂ ਦੇਖੀ ਜਾਂਦੇ ਹੋ, ਬਾਹਰੋਂ ਤਾਂ ਜੋ ਮਰਜ਼ੀ ਲੱਕੜ ਲਾ ਲਓ, ਜੋ ਮਰਜ਼ੀ ਇਹਦੇ ਤੇ ਨੀਲਾ ਰੰਗ ਕਰ ਲਓ, ਹਰਾ ਕਰ ਲਓ, ਕੋਈ ਪ੍ਰੋਬਲਮ ਨਹੀਂ, ਪਰ ਜਿਹੜੀ ਅਸਲੀ ਚੀਜ਼ ਜਿਹੜੀ ਇਹਦੀ ਹੈ ਉਹ ਦਿਖਦੀ ਨਹੀਂ ਹੈਗੀ, ਉਹ ਨੀਂਹ ਹੈ। ਔਰ ਜਿਹੜੀਆਂ ਤੁਸੀਂ ਇੱਟਾਂ ਤਿਆਰ ਕਰਨੀਆਂ ਨੇ ਉਹ ਦੇਸ਼ ਦੀ ਨੀਂਹ 'ਚ ਲੱਗਣਗੀਆਂ, ਤੇ ਜੇ ਤੁਸੀਂ ਨੀਹਾਂ ਦੇ ਨਿਰਮਾਤਾ ਬਣੋਗੇ ਤਾਂ ਫਿਰ ਸਾਡੀ ਕੌਮ ਜਿਹੜੀ ਹੈ, ਸਾਡਾ ਦੇਸ਼, ਸਾਡਾ ਜਿਹੜਾ ਪੰਜਾਬ, ਸਾਡੀ ਧਰਤੀ, ਉਹ ਵਧੀਆ ਹਰ ਇੱਕ ਫੀਲਡ ਦੇ ਵਿੱਚ ਸਾਡੇ ਬੱਚੇ ਜਿਹੜੇ ਨੇ ਹੁਣ ਜਾਣਦੇ, ਬੱਚੇ ਦਾ ਇੰਟਰਸਟ ਦੇਖ ਕੇ ਪੜ੍ਹਾਇਓ। ਜੇ ਕੋਈ ਖੇਡਾਂ ਵੱਲ ਜਾਣਾ ਚਾਹੁੰਦਾ ਉਹਨੂੰ ਖੇਡਾਂ ਤੋਂ ਰੋਕਿਓ ਨਾ, ਜੇ ਕੋਈ ਸਾਇੰਸ ਵੱਲ ਜਾਣਾ ਚਾਹੁੰਦਾ ਉਹਨੂੰ ਸਾਇੰਸ ਪੜ੍ਹਾਇਓ। ਸਕੂਲ ਆਫ ਐਮੀਨੈਂਸ ਦਾ ਇਹੀ ਸਾਡਾ ਮਕਸਦ ਹੈ ਕਿ ਜੇ ਬੱਚਾ ਜੋ ਜਿੱਧਰ ਉਹਦਾ ਇੰਟਰਸਟ ਬਣਦਾ ਉਹਨੂੰ ਉੱਧਰ ਲੈ ਕੇ ਜਾਈਏ। ਜੇ ਕੋਈ ਮੈਥ ਵੱਲ ਜਾਣਾ ਚਾਹੁੰਦਾ ਮੈਥ ਵੱਲ ਜਾਵੇ, ਜੇ ਕੋਈ ਰਾਈਟਰ ਬਣਨਾ ਚਾਹੁੰਦਾ ਬਣਾਓ, ਰਾਈਟਰ ਬਣਾਓ। ਹਰ ਇੱਕ ਕਿਸਮ ਦੀ ਐਕਟੀਵਿਟੀ ਉੱਥੇ ਹੋਣੀ ਚਾਹੀਦੀ ਹੈ। ਬੱਚੇ ਦਾ ਪਤਾ ਲੱਗ ਜਾਂਦਾ ਹੌਲੀ ਹੌਲੀ ਕਿ ਬੱਚੇ ਦਾ ਇੰਟਰਸਟ ਕਿੱਧਰ ਹੈ। ਨਹੀਂ ਤਾਂ ਫਿਰ ਮਨਪਸੰਦ ਦੇ ਵਿਸ਼ੇ ਪੜ੍ਹਾਏ ਨਹੀਂ ਜਾਂਦੇ, ਤਾਂ ਫਿਰ ਬੱਚਾ ਅੱਧੇ ਮਨ ਨਾਲ ਪੜ੍ਹਦਾ ਕਿ ਜਿਵੇਂ ਹੁਣ ਉਹ ਮੁੰਡਾ ਕਹਿੰਦਾ ਮੈਂ ਪੁਲਿਸ 'ਚ ਨਹੀਂ ਭਰਤੀ ਹੋਣਾ ਚਾਹੁੰਦਾ, ਮੈਂ ਟੀਚਰ ਬਣਨਾ ਚਾਹੁੰਦਾ। ਤੇ ਉਹਦੀ ਉਹਦੀ ਕਈ ਬੰਦੇ ਇਹੋ ਜਿਹੇ ਨੇ ਜਿਹੜੇ ਕਹਿੰਦੇ ਵੀ ਮੈਂ ਪੁਲਿਸ 'ਚ ਭਰਤੀ ਹੋਣਾ ਚਾਹੁੰਦਾ, ਉਹਨੂੰ ਪੁਲਿਸ ਪਸੰਦ ਹੈ, ਕੰਮ ਪਸੰਦ ਹੈ। ਸੋ ਇਸ ਕਰਕੇ ਜੇ ਮਨਪਸੰਦ ਦਾ ਕੰਮ ਮਿਲ ਜੇ, ਇਹਦੇ ਵਰਗਾ ਕੋਈ ਮਤਲਬ ਕੋਈ ਰੀਸ ਨਹੀਂ ਇਹਦੇ ਵਰਗੀ ਕਿ ਜੇ ਤੁਹਾਨੂੰ ਜੋ ਤੁਸੀਂ ਚਾਹੁੰਦੇ ਹੋ ਉਹੀ ਕੰਮ ਮਿਲ ਜੇ, ਫਿਰ ਤੁਸੀਂ ਕੰਮ ਨੂੰ ਇੰਜੋਏ ਕਰਦੇ ਹੋ। ਨਹੀਂ ਤਾਂ ਫਿਰ ਅੱਧੇ ਮਨ ਨਾਲ ਜਾਂਦੇ ਹੋ ਤੁਸੀਂ, ਫਿਰ ਅੱਧੇ ਮਨ ਨਾਲ ਘਰੇ ਆਉਂਦੇ ਹੋ ਕਿ ਯਾਰ ਨਹੀਂ, ਮੈਂ ਕੁਝ ਹੋਰ ਕਰਨਾ ਚਾਹੁੰਦਾ ਸੀ ਜ਼ਿੰਦਗੀ 'ਚ, ਪਰ ਕੰਮ ਮੈਥੋਂ ਕੋਈ ਹੋਰ ਕਰਾਈ ਜਾਂਦੇ। ਬਹੁਤ ਸਾਰੇ ਬੰਦੇ ਇਦਾਂ ਦੇ ਹੈਗੇ ਆ ਕਿ ਉਹਨੂੰ ਜੌਬਾਂ ਹੋਰ ਮਿਲ ਗਈਆਂ, ਪੜ੍ਹਾਈਆਂ ਹੋਰ ਕੀਤੀਆਂ ਸੀ, ਮਨ 'ਚ ਸੁਪਨੇ ਹੋਰ ਸੀ, ਤੇ ਕੰਮ ਇਸ ਤਰ੍ਹਾਂ ਦਾ ਮਿਲ ਗਿਆ ਕਿ ਉਹ ਸੁਪਨਿਆਂ ਵੱਲ ਨੂੰ ਕਿਤੇ ਨੇੜੇ ਤੇੜੇ ਵੀ ਨਹੀਂ ਜਾ ਸਕਦੇ। ਪਰ ਫਿਰ ਵੀ ਸ਼ੋਅ ਮਸਟ ਗੋ ਔਨ, ਜ਼ਿੰਦਗੀ ਨੇ ਚੱਲਣਾ। ਸੋ ਬਹੁਤ ਬਹੁਤ ਤੁਹਾਨੂੰ ਮੁਬਾਰਕਾਂ ਨਵੇਂ ਸਾਲ ਦੀਆਂ ਵੀ, ਨਵੀਂ ਨਿਯੁਕਤੀ ਦੀਆਂ ਵੀ, ਤੇ ਮੈਨੂੰ ਉਮੀਦ ਹੈ ਕਿ ਤੁਹਾਡੇ ਪੜ੍ਹਾਏ ਹੋਏ ਬੱਚੇ ਆਉਣ ਵਾਲੇ ਦਿਨਾਂ 'ਚ ਦੇਸ਼ ਦੀ ਤਰੱਕੀ ਦੇ ਵਿੱਚ ਸਭ ਤੋਂ ਉੱਚਾ ਯੋਗਦਾਨ ਪਾਉਣਗੇ ਤੇ ਤੁਹਾਡਾ ਨਾਮ ਰਹਿੰਦੀ ਦੁਨੀਆ ਤੱਕ ਰਹੂ। ਨਵਾਂ ਸਾਲ ਚੜ੍ਹਿਆ, ਨਵੀਆਂ ਉਮੀਦਾਂ ਨੇ, ਨਵੀਆਂ ਜੋਤਾਂ ਜਗਣੀਆਂ ਨੇ, ਔਰ ਤੁਸੀਂ ਜ਼ਿਆਦਾਤਰ ਤੁਹਾਡੇ ਚੋਂ ਉਹ ਟੀਚਰ ਨੇ ਜਿਹੜੇ ਉਹਨਾਂ ਬੱਚਿਆਂ ਨੂੰ ਪੜ੍ਹਾਉਣਗੇ ਜਿਨ੍ਹਾਂ 'ਚ ਕੁਦਰਤ ਨੇ ਕੋਈ ਨਾ ਕੋਈ ਕਮੀ ਰੱਖਤੀ, ਪਰ ਹੈਗੇ ਇਨਸਾਨ ਹੀ ਨੇ ਉਹ। ਉਹ ਇੱਕ ਸ਼ੇਰ ਹੈ, ਕਹਿੰਦਾ ਵੀ मत यकीन कर अपने हाथ की लकीरों पर, मत यकीन कर अपने हाथ की लकीरों पर, नसीब तो उनका भी होता है जिनके हाथ ही नहीं होते।
ਜ਼ਰੂਰੀ ਨਹੀਂ ਇੱਥੇ ਹੀ ਲਿਖਿਆ ਹੋਇਆ ਸਾਰਾ ਕੁਝ, ਜਿਨ੍ਹਾਂ ਦੇ ਹੱਥ ਹੀ ਨਹੀਂ ਹੁੰਦੇ ਰੋਟੀ ਉਹ ਵੀ ਖਾਂਦੇ ਨੇ। ਸੋ ਤੁਹਾਡੇ ਕੋਲ ਇਹੋ ਜਿਹੇ ਬੱਚੇ ਜਿਨ੍ਹਾਂ ਨੂੰ ਸੁਣਦਾ ਨਹੀਂ, ਜੋ ਬੋਲ ਨਹੀਂ ਸਕਦੇ, ਜੋ ਸਮਝ ਨਹੀਂ ਸਕਦੇ, ਉਹਨਾਂ ਨੂੰ ਸਮਝਾਉਣਾ ਬਹੁਤ ਮੁਸ਼ਕਿਲ ਕੰਮ। ਮੈਂ ਬਹੁਤ ਸਾਰੇ ਇਸ ਤਰ੍ਹਾਂ ਸਪੈਸ਼ਲ ਬੱਚਿਆਂ ਦੇ ਸਕੂਲਾਂ 'ਚ ਜਾਂਦਾ ਰਿਹਾ ਤੇ ਮਤਲਬ ਉੱਥੇ ਜਾ ਕੇ ਕੁਦਰਤ ਦਾ ਥੋੜ੍ਹਾ ਜਿਹਾ ਨੇੜਿਓਂ ਮੇਲ ਹੋ ਜਾਂਦਾ ਹੈ ਕਿ ਕੁਦਰਤ ਜਿਹੜੀ ਹੈ ਉਹ ਕਿਸ ਤਰ੍ਹਾਂ ਦੇ ਕਈ ਵਾਰੀ ਖੇਲ ਕਰ ਦਿੰਦੀ ਹੈ। ਸੋ ਤੁਸੀਂ ਉਹਨਾਂ ਦੇ ਟੀਚਰ, ਤੇ ਕਈਆਂ ਦੇ ਮਾਂ ਪਿਓ ਵੀ ਉਹਨਾਂ ਨੂੰ ਸੰਭਾਲ ਨਹੀਂ ਸਕਦੇ ਕਿ ਬੱਚੇ ਜਿਹੜੇ ਘਰੇ ਜਿਹੜੇ ਨੇ ਇਹ ਡਿਸਟਰਬੈਂਸ ਹੁੰਦੀ ਹੈ, ਇਹਨਾਂ ਨੂੰ ਸੰਭਾਲਣ ਤੇ ਦੋ ਬੰਦੇ ਚਾਹੀਦੇ ਹਰ ਵਕਤ। ਤੇ ਤੁਸੀਂ ਹੋਸਟਲ ਵੀ ਬਣਾਏ ਹੋਏ ਨੇ ਬਹੁਤ ਸਾਰੇ ਸਕੂਲਾਂ ਨੇ, ਬਹੁਤ ਸਾਰੇ ਇਸ ਤਰ੍ਹਾਂ ਦੇ ਜਿਹੜੇ ਐਨ ਜੀ ਓਜ਼ ਨੇ ਹੈਗੇ ਨੇ ਜਿਹੜੇ ਇਸ ਤਰ੍ਹਾਂ ਦੇ ਬੱਚਿਆਂ ਨੂੰ ਸਾਂਭ ਕੇ ਮਾਨਵਤਾ ਦੀ ਸੇਵਾ ਕਰਦੇ ਆ। ਸੋ ਮੈਂ ਤੁਹਾਨੂੰ ਤੁਹਾਡਾ ਸਪੈਸ਼ਲ ਕੇਡਰ ਇੱਕ ਬਣਾਉਣਾ ਪਿਆ ਸਾਨੂੰ। ਆਉਣ ਵਾਲੇ ਦਿਨਾਂ 'ਚ ਹੋਰ ਵੀ ਬਹੁਤ ਸਾਰੇ, ਮਤਲਬ ਪਹਿਲੀ ਗੱਲ ਤਾਂ ਪਰਮਾਤਮਾ ਅੱਗੇ ਅਰਦਾਸ ਕਰਾਂਗੇ ਕੋਈ ਕਿਸੇ ਦੇ ਘਰੇ ਇਸ ਤਰ੍ਹਾਂ ਦਾ ਬੇਬੀ ਪੈਦਾ ਨਾ ਹੋਵੇ, ਬੱਚੇ ਤੰਦਰੁਸਤ ਦੁਨੀਆ ਤੇ ਆਉਣ, ਤੰਦਰੁਸਤ ਰਹਿਣ ਤੇ ਹੱਸਦੇ ਖੇਡਦੇ ਬੱਚੇ ਚੰਗੇ ਲੱਗਦੇ। ਪਰ ਫਿਰ ਵੀ ਜੇ ਜ਼ਰੂਰਤ ਪਈ, ਕੁਦਰਤ ਅੱਗੇ ਤਾਂ ਕੋਈ ਜ਼ੋਰ ਨਹੀਂ, ਪਰ ਜੇ ਜ਼ਰੂਰਤ ਪਈ ਪੈਂਦੀ ਹੈ ਤਾਂ ਆਉਣ ਵਾਲੇ ਦਿਨਾਂ ਦੀ ਪਲਾਨ ਵੀ ਅਸੀਂ ਕਰ ਰਹੇ ਹਾਂ।